ਕੈਨਸਰ ਫੈਕਟਰੀ ਲੱਗੀ ਆ ਨਾ ਕੰਗਰਾਲੀ ਰਾਜਪੂਤਾ ਇਹ ਉਹਦੇ ਰੋਜ਼ ਮਜੂ ਇੱਥੇ ਅਸੀਂ ਪ੍ਰਦਰਸ਼ਨ ਕਰਿਆ ਵੀ ਹਜੇ ਤੱਕ ਸਾਡੀ ਗੱਲ ਪ੍ਰਸ਼ਾਸਨ ਨੇ ਕੋਈ ਸੁਣੀ ਨਹੀਂ ਹੈਗੀ ਇੱਕਦੋ ਕਿਹੜੇ ਲਾਏ ਆ ਤੇ ਪ੍ਰਸ਼ਾਸਨ ਪਹੁੰਚ ਨਹੀਂ ਰਿਹਾ ਪਰ ਬੋਟਾ ਨੂੰ ਪ੍ਰਸ਼ਾਸਨ ਸਾਡੇ ਪਿੰਡ ਬੜਾ ਹਮਮਾ ਕੇ ਪਹੁੰਚ ਰਿਹਾ ਜੀ ਸਾਨੂੰ ਜਾਬਤੇ ਦੇ ਵਿੱਚ ਬੈਠਿਆਂ ਨੂੰ ਅੱਜ 25 ਦਿਨ ਹੋ ਗਏ ਪਰ ਪ੍ਰਸ਼ਾਸਨ ਦੀ ਕੰਤ ਤੇ ਜੂ ਨਹੀਂ ਸਰ ਜੀ ਰਾਜਨੀਤਿਕ ਪਾਰਟੀਆਂ ਦੇ ਆਗੂ ਆ ਚੁੱਕੇ ਆ ਜੀ ਸਾਰੀਆਂ ਪਾਰਟੀਆਂ ਦੇ ਆ ਚੁੱਕੇ ਆ ਤੇ ਉਹ ਸਾਨੂੰ ਵਿਸ਼ਵਾਸ ਦਿਵਾ ਕੇ ਚਲੇ ਜਾਂਦੇ ਵੀ ਕੋਈ ਨਾ ਅਸੀਂ ਤੁਹਾਡੇ ਨਾਲ ਆ ਹੱਲ ਕਰਾਂਗੇ ਸਾਨੂੰ ਪਤਾ ਵੀ ਉਹਨਾਂ ਤੋਂ ਹੱਲ ਨਹੀਂ ਹੋਣਾ ਪਹਿਲੇ ਨੰਬਰ ਤੇ ਸਾਨੂੰ ਆਪਦੀ ਸਿਹਤ ਤੇ ਭਵਿੱਖ ਦਾ ਫਿਕਰ ਆ ਵੀਰੇ ਵੀ ਸਾਡਾ ਭਵਿੱਖ ਸੁਰੱਖਿਅਤ ਨਹੀਂਗਾ ਤੇ ਸਾਨੂੰ ਇਲਾਕਾ ਛੱਡਣਾ ਪਊਗਾ ਤੇ ਉਸ ਕਰਕੇ ਅਸੀਂ ਇਹ ਫੈਕਟਰੀ ਹਟਾ ਦਈਏ ਇਕੱਠੇ ਹੋ ਕੇ ਸਾਡੀ ਪ੍ਰਾਪਤੀ ਇਸ ਪਾਸੇ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਕਿਸ ਤਰ੍ਹਾਂ ਨੂੰ ਲਈ ਇਹ ਜਿਹੜੇ ਸਾਡੇ ਕੈਂਸਰ ਫੈਕਟਰੀ ਲੱਗੀ ਆ ਨਾ ਘੰਗਰਾਲੀ ਰਾਜਪੂਤਾ ਇਹ ਉਹਦੇ ਰੋਜ਼ਮਜੋ ਇੱਥੇ ਅਸੀਂ ਪ੍ਰਦਰਸ਼ਨ ਕਰਿਆ ਵੀ ਹਜੇ ਤੱਕ ਸਾਡੀ ਗੱਲ ਪ੍ਰਸ਼ਾਸਨ ਨੇ ਕੋਈ ਸੁਣੀ ਨਹੀਂ ਹੈਗੀ ਇੱਕ ਦੋ ਜਿਹੜੇ ਲਾਏ ਆ ਤੇ ਪ੍ਰਸ਼ਾਸਨ ਪਹੁੰਚ ਨਹੀਂ ਗਿਆ ਪਰ ਵੋਟਾਂ ਨੂੰ ਪ੍ਰਸ਼ਾਸਨ ਸਾਡੇ ਪਿੰਡ ਬੜਾ ਉਮਮਾ ਕੇ ਪਹੁੰਚ ਰਿਹਾ ਚਾਰ ਮੈਂਬਰ ਸੀ ਸਾਡੇ ਪਿੰਡ ਦੇ ਜੋ ਕਿ ਹੈਂਡੀਕੈਪ ਸੀਗੇ ਪ੍ਰਸ਼ਾਸਨ ਉਹਨਾਂ ਨੂੰ ਦੀ ਵੋਟ ਪਵਾਉਣ ਲਈ ਘਰੇ ਵੀ ਪਹੁੰਚਿਆ ਔਰ ਉਹਨਾਂ ਨੇ ਪੂਰਨ ਤੌਰ ਤੇ ਜਵਾਬ ਦਿੱਤਾ ਵੀ ਅਸੀਂ ਵੋਟ ਨਹੀਂ ਪਾਣੀ ਅਸੀਂ ਪਿੰਡ ਦੇ ਨਾਲ ਪਿੰੰਵੇ ਦਿਨ ਜਿਹੜਾ ਧਰਨਾ ਚੱਲ ਰਿਹਾ ਹੈ ਇਹ ਸਾਡਾ ਧਰਨਾ ਜੀ ਅੱਜ 25ਵੇਂ ਦਿਨ ਦੇ ਵਿੱਚ ਪਹੁੰਚ ਗਿਆ ਹੈ ਪ੍ਰਸ਼ਾਸਨ ਦੇ ਅਧਿਕਾਰੀਆਂ ਰਾਜਨੀਤਿਕ ਪਾਰਟੀਆਂ ਦੇ ਰਾਜਨੀਤਿਕ ਪਾਰਟੀਆਂ ਦੇ ਆਗੂ ਆ ਚੁੱਕੇ ਆ ਜੀ ਸਾਰੀਆਂ ਪਾਰਟੀਆਂ ਦੀ ਆ ਚੁੱਕੇ ਆ ਤੇ ਉਹ ਸਾਨੂੰ ਵਿਸ਼ਵਾਸ ਦਿਵਾ ਕੇ ਚਲੇ ਜਾਂਦੇ ਵੀ ਕੋਈ ਨਾ ਅਸੀਂ ਤੁਹਾਡੇ ਨਾਲ ਆ ਹੱਲ ਕਰਾਂਗੇ ਸਾਨੂੰ ਪਤਾ ਵੀ ਉਹਨਾਂ ਤੋਂ ਹੱਲ ਨਹੀਂ ਹੋਣਾ ਜਿਵੇਂ ਕਿ ਬੋਟਾਂ ਦਾ ਵੀ ਬਾਈਕਾਟ ਕੀਤਾ ਹੋਇਆ ਕਿਹੜੇ-ਕਿਹੜੇ ਪਿੰਡ ਨੇ ਜਿਹੜੇ ਹੋਰ ਵੀ ਪਿੰਡਾਂ ਦੇ ਲੋਕ ਤੁਹਾਡੇ ਸਮਰਥਨ ਦੇ ਨਹੀਂ ਆ ਰਹੇ ਹਾਂਜੀ ਸਾਡੇ ਨਾਲ ਸਮਰਥਨ ਤਾਂ 12 ਪਿੰਡਾਂ ਦਾ ਬਾਈਕਾਟ ਹੋਇਆ ਹੈਗਾ ਪਹਿਲਾਂ ਜਿਵੇਂ ਮਾਲੋ ਕੰਗਰਾਲੀ ਦਾ ਕਿਸ਼ਨਗੜ ਦਾ ਉਸ ਤੋਂ ਬਾਅਦ ਚ ਗਾਜੀਪੁਰ ਦਾ ਵੀਰ ਕਿਸ਼ਨ ਸਿੰਘ ਤੇ ਨਵਾਂ ਪਿੰਡ ਹੁਣ ਆ ਸਾਡੇ ਕੋ ਬੂਟਾ ਸਿੰਘ ਜੀ ਰਾਏਪੁਰ ਤੋਂ ਨੇ ਬਹੁਤ ਵਾਰ ਨੇ ਇਹ ਪਾਰਟੀ ਦੇ ਕਿਹਾ ਪਰ ਇਹ ਪਾਰਟੀ ਨੂੰ ਮੂਹਰੇ ਨਹੀਂ ਰੱਖ ਰਹੇ ਪਾਰਟੀ ਦਾ ਕੋਈ ਹੋ ਨਹੀਂ ਇਹਨਾਂ ਨੇ ਵੀ ਬੋਟਾਂ ਦਾ ਸਾਨੂੰ ਬਾਈਕਾਰਡ ਦਾ ਸਹਿਯੋਗ ਦੇਤਾ ਫੋਟੋ ਤੋਂ ਵੋਟਰਾਂ ਦੀ ਤਾਂ ਪਾਰਟੀ ਦਾ ਵੀ ਕੰਮ ਜਿੱਤਿਆ ਹੋਇਆ ਹੈ ਕਿਹੜੀ ਕਿਹੜੀ ਜਥੇਬੰਦੀ ਦੇ ਸਾਨੂੰ ਜੀ ਤਕਰੀਬਨ ਸਾਰੀਆਂ ਹੀ ਜਥੇਬੰਦੀਆਂ ਦਾ ਸਹਿਯੋਗ ਆ ਠੀਕ ਆ ਜੀ ਕੋਈ ਐਸੀ ਜਥੇਬੰਦੀ ਨਹੀਂ ਹੈ ਕਿ ਅਸੀਂ ਇਹ ਧਰਨਾ ਜਿਹੜਾ ਅੱਜ ਸੀਗਾ ਇਹ ਕਿਸੇ ਨੂੰ ਕਾਲ ਨਹੀਂ ਕਰੀ ਅਸੀਂ ਜਥੇਬੰਦੀ ਨੇ ਤੇ ਬਿਨਾ ਕਾਲ ਤੋਂ ਹੀ ਅਸੀਂ ਧਰਨਾ ਲਾਇਆ ਕਿਉਂਕਿ ਸਾਡੇ ਪਿੰਡਾਂ ਦਾ ਜਿਹੜਾ ਗਰੁੱਪ ਬਣਿਆ ਆ ਸੀ ਕੈਂਸਰ ਫੈਕਟਰੀ ਦੇ ਵਿਰੁੱਧ ਸਿਰਫ ਉਹਦੇ ਵਿੱਚੇ ਪਾਇਆ ਕਾਲ ਅਸੀਂ ਉਦਣ ਕਰਾਂਗੇ ਜਦੋਂ ਸਾਡੀ ਧਨਵਾਹੀ ਨਹੀਂ ਹੋਊ ਫਿਰ ਅਸੀਂ ਦਿੱਲੀ ਰੋਡ ਜਾਮ ਕਰਾਂਗੇ ਜਿਹੜਾ ਆਪਣੇ ਵੱਡਾ ਕਦਮ ਚੱਕਾਂਗੇ ਅਸੀਂ। ਤਾਂ ਇਹ ਕੀ ਗੱਲ ਹੈ ਜਿਹਦੇ ਧੰਨਵਾਦ। ਅੱਜ ਵੀ ਜਿਵੇਂ ਅਸੀਂ ਜਿੱਦਾਂ ਕੱਲ ਛੋਟੀ ਜਿਹੀ ਕਾਲ ਦਿੱਤੀ ਸੀਗੀ ਕਿ ਬੀਜੇ ਦੇ ਦੁਕਾਨਦਾਰਾਂ ਨੂੰ ਕਿ ਆਪਾਂ ਕੱਲ ਨੂੰ 12 ਵਜੇ ਤੋਂ ਲੈ ਕੇ 2 ਵਜੇ ਤੱਕ ਦੁਕਾਨਾਂ ਬੰਦ ਰੱਖਣੀਆਂ। ਉਹਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਤੇ ਧਰਨੇ ਨੂੰ ਪੂਰੀ ਤਰ੍ਹਾਂ ਉਹ ਸਮਰਥਨ ਹੈ ਜੀ ਤੇ ਉਸ ਤੋਂ ਬਾਅਦ ਅਸੀਂ ਵੀਰੇ ਇੱਥੇ ਪ੍ਰਦਰਸ਼ਨ ਕਰਿਆ 2 ਘੰਟੇ ਬਹਿ ਕੇ ਬਹੁਤ ਸਾਥ ਮਿਲਿਆ ਸਾਨੂੰ ਬੀਜੇ ਵਾਲਿਆਂ ਦਾ ਇੱਧਰ ਕੰਗਰਾਲੀ ਰੋੜ ਵਾਲੀਆਂ ਦੁਕਾਨਾਂ ਸਾਰੀਆਂ ਬੰਦ ਸੀ ਤੇ ਸਮਰਾਲਾ ਰੋੜ ਵਾਲੀਆਂ ਸਾਰੀਆਂ ਦੁਕਾਨਾਂ ਬੰਦ ਸੀ ਤੇ ਸਾਰੇ ਵੀਰ ਭਾਈ ਸਾਡੇ ਨਾਲ ਆ ਕੇ ਇੱਥੇ ਬੈਠੇ ਸੀਗੇ ਸਾਡੇ ਧਰਨੇ ਦੇ ਵਿੱਚ ਅਗਲਾ ਸਟੈਪ ਕੀ ਹੈ ਅਗਲਾ ਸਟੈਪ ਭਾਈ ਜੀ ਸਾਨੂੰ ਜਾਬਤੇ ਦੇ ਵਿੱਚ ਬੈਠਿਆਂ ਨੂੰ ਅੱਜ 25 ਦਿਨ ਹੋ ਗਏ ਪਰ ਪ੍ਰਸ਼ਾਸਨ ਦੀ ਕੰਦ ਤੇ ਜੂ ਨਹੀਂ ਸਰ ਜੀ ਪਰ ਜੇ ਇਹਨਾਂ ਦਾ ਹਾਲ ਇਹੀ ਰਿਹਾ ਤਾਂ ਵੋਟਾਂ ਤੋਂ ਬਾਅਦ ਅਸੀਂ ਸਾਰੇ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਕੇ ਅਸੀਂ ਨੈਸ਼ਨਲ ਹਾਈਵੇ ਜਾਮ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹਰਮਨਜੀਤ ਸਿੰਘ ਹਰਮਨਜੀਤ ਅੱਜ ਧਰਨਾ ਲੱਗਿਆ ਸੀ ਕੀ ਜੇ ਹੋਵੇ ਕਿਹੜੀ ਕਿਹੜੀ ਜਥੇਬੰਦੀਆਂ ਨੇ ਇਸ ਵਿੱਚ ਸਾਡੇ ਇਸ ਦੇ ਵਿੱਚ ਤਕਰੀਬਨ ਕਿਸਾਨ ਜਥੇਬੰਦੀਆਂ ਨੇ ਜੋ ਸਭ ਤੋਂ ਵੱਡਾ ਦਾ ਸਾਥ ਸੀਗਾ ਭਾਰਤੀ ਯੂਨੀ ਕਿਸਾਨ ਇਕਤਾ ਗ੍ਰਾਹਨ ਦਾ ਜੀ ਤੇ ਫਿਰ ਰਾਜਿਆਲ ਦਾ ਜੀ ਤੇ ਬੀਕੇਯੂ ਖੋਸੇ ਤੋਂ ਵੀ ਸਾਡੇ ਕੋਲ ਨਮੰਦਾ ਪਹੁੰਚਿਆ ਜੀ ਤੇ ਉਹ ਵੀ ਸਾਨੂੰ ਸਾਡੇ ਧਰਨੇ ਦੇ ਵਿੱਚ ਆ ਕੇ ਸਾਨੂੰ ਸਮਰਥਨ ਦੇ ਗਏ ਨੇ ਸ਼ੇਰੇ ਪੰਜਾਬ ਇੱਕ ਹੈਗੀ ਜ ਆਪਣੇ ਜਥੇਬੰਦੀ ਉਹਨਾਂ ਦਾ ਵੀ ਇੱਕ ਹੈ ਤੇ ਜਿੰਨੀਆਂ ਆਪਣੀਆਂ ਅਲਗ-ਅਲਗ ਦੀਆਂ ਜਥੇਬੰਦੀਆਂ ਨੇ ਉਹਨਾਂ ਨੇ ਤਕਰੀਬਨ ਸਾਰਿਆਂ ਨੇ ਕਾਮਰਸ ਪਾਰਟੀਆਂ ਨੇ ਦੋਹਾਂ ਨਹੀਂ ਉਹਨਾਂ ਨੇ ਵੀ ਸਾਡਾ ਸਾਥ ਦਿੱਤਾ ਤੇ ਅਗਲਾ ਸਟੈਪ ਕੀ ਰੱਖਿਆ ਹੁਣ ਸਾਡਾ ਅਗਲਾ ਸਟੈਪ ਆ ਜੀ ਦੇਖੋ ਹਜੇ ਤੱਕ ਤਾਂ ਅਸੀਂ ਚੋਣ ਕਮਿਸ਼ਨ ਦੇ ਨਿਯਮਾਂ ਅੱਜ ਬਣਨੇ ਹੋਏ ਸੀਗੇ ਤੇ ਅਸੀਂ ਸ਼ਾਂਤ ਮੈਦਾਨਾ ਦੇ ਰਹੇ ਸੀਗੇ ਫੈਕਟਰੀ ਦੇ ਇੱਕ ਪਾਸੇ ਬੈਠ ਕੇ ਤੇ ਹੁਣ ਜਿਵੇਂ ਜਿਵੇਂ ਵੋਟਾਂ ਲੰਘ ਜਾਣਗੀਆਂ ਤਾਂ ਅਸੀਂ ਆਪਣੇ ਘਰ ਮੈਂ ਜਿਹੜਾ ਸਾਡਾ ਘਰ ਨਾ ਇਹਨੂੰ ਥੋੜਾ ਜਿਹਾ ਅਸੀਂ ਸੰਘਰਸ਼ਮਈ ਬਣਾਵਾਂਗੇ ਫੈਕਟਰੀ ਨੂੰ ਜੰਦੇ ਲਵਾਵਾਂਗੇ ਜੇ ਸਾਡੀ ਪ੍ਰਸ਼ਾਸਨ ਫੇਰ ਵੀ ਨਹੀਂ ਤੁਹਾਨੂੰ ਅਸੀਂ ਹਾਈਵੇ ਜਾਮ ਵੀ ਕਰਾਂਗੇ ਵੀਰੇ ਧਰਨੇ ਵਿੱਚ ਪਹੁੰਚੇ ਤਾਂ ਇਸ ਕਰਕੇ ਅਸੀਂ ਸ਼ਾਮਲ ਆ ਭਾਈਚਾਰਾ ਜਿਹੜਾ ਸਾਡੇ ਪਿੰਡਾਂ ਦਾ ਇੱਕ ਫੈਸਲਾ ਹੋਇਆ ਸੀ ਵੀ ਅਸੀਂ ਹਰ ਪੱਖੋਂ ਕੰਗਰਾਲੀ ਰਾਜਪੂਤਾਂ ਦੇ ਨਾਲ ਤੇ ਉਹਦੇ ਫੈਸਲੇ ਨਾਲ ਅਟਾਲਾਂ 12 ਪਿੰਡ ਨਹੀਂ ਗੁਰੂ ਵੀਰ ਕਹਿ ਗਿਆ 15 ਪਿੰਡ ਹੋ ਜਾਣੇ ਨੇ ਸਾਰੇ ਇਲਾਕੇ ਨੇ ਮੈਨੂੰ ਆਪਦੇ ਤੌਰ ਤੇ ਵੀ ਵਿਸ਼ਵਾਸ ਦਿੱਤਾ ਹੋਇਆ ਵੀ ਅਸੀਂ ਤੁਸੀਂ ਹੁਕਮ ਕਰੋ ਜਿਹੜੇ ਪਿੰਡ ਮੋਢੀੋਂ ਤੁਸੀਂ ਦੱਸੋ ਅਸੀਂ ਕਰਨ ਆ ਗੀਆ ਦੇਖੋ ਸਾਰੇ ਲੋਕ ਇਸ ਚੀਜ਼ ਨਾਲ ਲੜਨ ਲਈ ਇਕੱਠੇ ਨੇ ਸਾਰੇ ਲੜਨਾ ਚਾਹੁੰਦੇ ਨੇ ਇਹਦੇ ਮਾਰੂ ਪ੍ਰਭਾਵਾਂ ਦਾ ਇਕੱਲੇ ਇਕੱਲੇ ਬੱਚੇ-ਬੱਚੇ ਨੂੰ ਪਤਾ ਦੱਸਣ ਦੀ ਲੋੜ ਨਹੀਂ ਤੇ ਦੂਜੀ ਗੱਲ ਅਸੀਂ ਤਾਂ ਜਿਸ ਦਿਨ ਕੰਗਰਾਲੀ ਗੁਰਦੁਆਰੇ ਚ ਇਹ ਮਤਾ ਪਾਸ ਹੋਇਆ ਸੀ ਤੇ ਧਰਨਾ ਲਾਇਆ ਸੀ ਉਸ ਦਿਨ ਤੋਂ ਬਾਅਦ ਨਾ ਤਾਂ ਸੀ ਕੋਈ ਪੋਲੀਟੀਕਲ ਕੰਮ ਕੀਤਾ ਹਾਲਾਂਕਿ ਅਸੀਂ ਕੋਈ ਪਾਰਟੀ ਦੀ ਮੈਂ ਆਪ ਦੇ ਤੌਰ ਤੇ ਦੱਸਦਾ ਵੀ ਮੈਂ ਕੋਈ ਪਾਰਟੀ ਲਈ ਕੰਮ ਨਹੀਂ ਕੀਤਾ ਨਾ ਸੁਭਾਵਾਂ ਨਵਾਈਆਂ ਅਸੀਂ ਤਾਂ ਪੂਰਨ ਬਾਈਕਾਟ ਚਾਂ ਪੂਰਨ ਸਮਰਥਨ ਧਰਨੇ ਨੂੰ ਆ ਅੰਦੋਲਨ ਨੂੰ ਇਹ ਜਿਹੜੀਆਂ ਫੈਕਟਰੀਆਂ ਬੰਦ ਕਰਾਉਣੀਆਂ ਨੇ ਇਸ ਅੰਦੋਲਨ ਨੂੰ ਪੂਰਨ ਬਾਈਕਾਟ ਇਸ ਬਾਈਕਾਟ ਚ ਪੈਲ ਵੀ ਸ਼ਾਮਲ ਹੋਊਗਾ ਦੇਖੋ ਹੋ ਸਕਦਾ ਸਾਰਾ ਸ਼ਹਿਰ ਹਮਲੋ ਜਾਵੇ ਪੈਰ ਪਰ ਹਲੇ ਮੈਂ ਗੱਲ ਪੱਕੀ ਨਹੀਂ ਕਹਦਾ ਪਰੰਦਰ ਨੇ ਹੋਣਾ ਸ਼ਾਮਲ ਠੀਕ ਆ ਪਰ ਸਾਨੂੰ ਲੋਕਾਂ ਨੂੰ ਬਾਕੀ ਸਾਰੀਆਂ ਗੱਲਾਂ 2 ਨੰਬਰ ਤੇ ਨਹੀਂ ਬਾਅਦ ਚ ਨੇ ਪਹਿਲੇ ਨੰਬਰ ਤੇ ਸਾਨੂੰ ਆਪਣੀ ਸਿਹਤ ਤੇ ਭਵਿੱਖ ਦਾ ਫਿਕਰ ਆ ਵੀਰੇ ਵੀ ਸਾਡਾ ਭਵਿੱਖ ਸੁਰੱਖਿਅਤ ਨਹੀਂਗਾ ਤੇ ਸਾਨੂੰ ਇਲਾਕਾ ਛੱਡਣਾ ਪਊਗਾ ਤੇ ਉਸ ਕਰਕੇ ਅਸੀਂ ਇਹ ਫੈਕਟਰੀ ਹਟਾ ਦਈਏ ਇਕੱਠੇ ਹੋ ਕੇ ਸਾਡੀ ਪ੍ਰਾਪਤੀ ਇਸ ਪਾਸੋਂ ਤੁਹਾਡੇ ਜੀ ਏਰੀਆ ਚ ਲੱਗ ਰਹੀ ਆ ਫੈਕਟਰੀ ਤੁਹਾਡੇ ਪਿੰਡ ਦੇ ਉਹ ਹਲੇ ਸਟਾਰਟ ਨਹੀਂ ਹੋਈ ਵੀਰੇ ਉਹਦੇ ਨਾਲ ਵੀ ਇਹ ਬਰਾਬਰ ਦੀ ਉਹ ਕਾਰਵਾਈ ਆ ਕੋਈ ਕੋਈ ਮੀਟਿੰਗ ਤੋਂ ਬਾਅਦ ਕੋਈ ਅਗਲਾ ਉਹ ਮੀਟਿੰਗ ਚ ਫੈਸਲਾ ਤੰਗਰਾਲੀ ਰਾਜਪੂਤਾਂ ਵਾਲੀ ਕਮੇਟੀ ਦੇ